ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਆਪ ਸਭ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਮਾਣ ਸਤਿਕਾਰ ਤੇ ਪਿਆਰ ਬਖਸ਼ਿਆ। ਇਸੇ ਤਰ੍ਹਾਂ ਸਾਡੇ ਚੈਨਲ ਨੂੰ ਮਾਣ ਸਤਿਕਾਰ ਦਿੰਦੇ ਰਹਿਣਾ, ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿਣਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਉਸ ਗੁਰੂ ਨੇ ਆਪਣੀ ਗੁਰਬਾਣੀ ਦੇ ਨਾਮ ਸਿਮਰਨ ਨਾਲ ਇੱਕ ਸ਼ਰਾਬੀ ਤੇ ਨਸ਼ੇੜੀ ਬੰਦੇ ਦਾ ਨਸ਼ਾ ਛੁਡਵਾ ਕੇ ਉਸ ਨੂੰ ਅੰਮ੍ਰਿਤਧਾਰੀ ਸਿੰਘ ਬਣਾਇਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਨਸ਼ੇ ਪੱਤੇ ਤੇ ਨਸ਼ੇੜੀ ਹੋਣਾ ਸਾਧ ਸੰਗਤ ਜੀ ਮਾੜੀ ਸੰਗਤ ਦਾ ਹੀ ਅਸਰ ਹੁੰਦਾ ਏ, ਕਿਉਂਕਿ ਸਾਧ ਸੰਗਤ ਜੀ, ਜਦੋਂ ਆਪਾਂ ਕਿਸੇ ਦੀ ਮਾੜੀ ਸੰਗਤ ਕਰਨ ਲੱਗ ਜਾਂਦੇ ਹਾਂ ਤਾਂ ਉਹ ਹੌਲੀ ਹੌਲੀ ਆਪਾਂ ਵੀ ਉਹਨਾਂ ਚੀਜ਼ਾਂ ਦੇ ਆਦੀ ਹੋ ਜਾਂਦੇ ਹਾਂ ਜਿਹੜੀਆਂ ਚੀਜ਼ਾਂ ਨੂੰ ਚੀਜ਼ਾਂ ਦੀ ਉਹਨਾਂ ਨੂੰ ਆਦਤ ਹੁੰਦੀ ਏ। ਜਿਵੇਂ ਕਿ ਸਾਧ ਸੰਗਤ ਜੀ, ਕੋਈ ਬੰਦਾ ਜਦੋਂ ਕੋਈ ਸ਼ਰਾਬ ਪੀਂਦਾ ਹੈ ਜਾਂ ਨਸ਼ਾ ਕਰਦਾ ਹੈ ਤਾਂ ਉਹਦੇ ਕੋਲ ਬੈਠ ਜਾਂਦਾ ਹੈ ਅਤੇ ਆਪਾਂ ਆਮ ਦੇਖਦੇ ਹਾਂ ਕਿ ਉਹ ਧੱਕੇ ਨਾਲ ਉਸ ਨੂੰ ਪਿਆਉਣ ਦੀ ਜਾਂ ਉਸ ਨੂੰ ਖਵਾਉਣ ਦੀ ਕੋਸ਼ਿਸ਼ ਜ਼ਰੂਰ ਕਰਦਾ ਹੈ। ਸੋ ਸਾਧ ਸੰਗਤ ਜੀ, ਕਈ ਵਾਰ ਆਪਾਂ ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਹਾਂ ਅਤੇ ਆਪਾਂ ਵੀ ਉਹ ਟਰਾਈ ਕਰ ਲੈਂਦੇ ਹਾਂ। ਸਾਧ ਸੰਗਤ ਜੀ, ਜਦੋਂ ਕੋਈ ਥੋੜ੍ਹਾ ਬਹੁਤਾ ਨਸ਼ਾ ਕਰਨਾ ਸ਼ੁਰੂ ਕਰਦਾ ਏ ਤਾਂ ਹੌਲੀ ਹੌਲੀ ਨਸ਼ਾ ਇਹੋ ਜਿਹੀ ਚੀਜ਼ ਏ ਕਿ ਉਹ ਉਸ ਦਾ ਆਦੀ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਤੁਸੀਂ ਟਰਾਈ ਕਰਿਆ ਕਰੋ ਕਿ ਕਦੇ ਵੀ ਮਾੜੀ ਸੰਗਤ ਵਿੱਚ ਨਾ ਪਵੋ, ਮਾੜੀ ਸੰਗਤ ਤੋਂ ਦੂਰ ਹੀ ਰਹੋ, ਚੰਗੇ ਲੋਕਾਂ ਦੀ ਸੰਗਤ ਕਰੋ, ਗਿਆਨੀ ਬੰਦਿਆਂ ਦੀ, ਅੰਮ੍ਰਿਤਧਾਰੀ ਸਿੰਘਾਂ ਦੇ ਕੋਲ ਜਾਓ, ਉਹ ਆਪਦੇ ਵਿਚਾਰਾਂ ਨਾਲ ਤੁਹਾਡੀ ਮੱਤ ਬੁੱਧੀ ਵਿੱਚ ਚੰਗਾ ਬਦਲਾਅ ਲਿਆਉਣਗੇ। ਕਿਉਂਕਿ ਜਿਹੋ ਜਿਹੇ ਬੰਦੇ ਕੋਲ ਆਪਾਂ ਜਾਂਦੇ ਹਾਂ ਜਾਂ ਜਿਹੋ ਜਿਹੇ ਬੰਦਿਆਂ ਨਾਲ ਆਪਣੀ ਯਾਰੀ ਦੋਸਤੀ ਹੁੰਦੀ ਏ, ਆਪਾਂ ਉਸਦੇ ਉਸ ਤਰ੍ਹਾਂ ਦੇ ਵਿਚਾਰਾਂ ਵਾਲੇ ਹੋ ਜਾਂਦੇ ਹਾਂ। ਕਿਉਂਕਿ ਆਪਾਂ ਜਦੋਂ ਜ਼ਿਆਦਾ ਸਮਾਂ ਚੰਗੇ ਲੋਕਾਂ ਨਾਲ ਬਿਤਾਵਾਂਗੇ ਤਾਂ ਆਪਣੇ ਵਿਚਾਰ ਖੁਦ ਬ ਖੁਦ ਚੰਗੇ ਹੋ ਜਾਣਗੇ, ਆਪਾਂ ਖੁਦ ਬ ਖੁਦ ਨਸ਼ੇ ਪੱਤੇ ਤੋਂ ਦੂਰ ਹੋ ਜਾਵਾਂਗੇ। ਪਰ ਜਦੋਂ ਆਪਾਂ ਜ਼ਿਆਦਾ ਸਮਾਂ ਉਹੋ ਜਿਹੇ ਲੋਕਾਂ ਨਾਲ ਬਿਤਾਵਾਂਗੇ, ਮਾੜੀ ਸੰਗਤ ਨਾਲ ਬਿਤਾਵਾਂਗੇ, ਤਾਂ ਭਾਵੇਂ ਆਪਾਂ ਕਿੰਨੇ ਹੀ ਚੰਗੇ ਹੋਈਏ, ਕੁਝ ਸਮਾਂ ਪਾ ਕੇ ਆਪਾਂ ਵੀ ਉਹਨਾਂ ਦੇ ਵਰਗੇ ਹੀ ਹੋ ਜਾਵਾਂਗੇ। ਸੋ ਸਾਧ ਸੰਗਤ ਜੀ, ਜਿਹੜੀ ਆਪਾਂ ਅੱਜ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਇਹ ਮਾੜੀ ਸੰਗਤ ਦੇ ਅਸਰ ਕਰਕੇ ਹੀ ਹੋਇਆ ਸੀ। ਸਾਧ ਸੰਗਤ ਜੀ, ਇੱਕ ਪਰਿਵਾਰ ਸੀ ਜੋ ਕਿ ਬਹੁਤ ਮਿਹਨਤੀ ਪਰਿਵਾਰ ਸੀ। ਸਾਧ ਸੰਗਤ ਜੀ, ਖੇਤੀ ਦਾ ਕੰਮ ਕਰਦੇ ਸਨ।
ਜਦੋਂ ਖੇਤ 'ਚ ਕੰਮ ਕਰਨ ਜਾਣਾ ਤਾਂ ਉਹਨਾਂ ਦਾ ਕੋਈ ਕੰਮ ਰਹਿ ਜਾਣਾ ਤੇ ਨਾਲ ਦੇ ਖੇਤ ਵਾਲਿਆਂ ਦੇ ਨਾਲ ਉਹਨਾਂ ਨੇ ਕਰਾ ਦੇਣਾ ਤੇ ਉਹਨਾਂ ਨੇ ਕਹਿਣਾ ਵੀ ਜਿਸ ਦਿਨ ਤੈਨੂੰ ਲੋੜ ਹੋਈ, ਅਸੀਂ ਤੇਰਾ ਕਰਵਾ ਦੇਵਾਂਗੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਥੋੜ੍ਹਾ ਸਮਾਂ ਚੱਲਦਾ ਗਿਆ। ਜਿਹੜੇ ਨਾਲ ਦੇ ਖੇਤ ਵਾਲੇ ਸੀ, ਉਹ ਸ਼ਰਾਬੀ ਨਸ਼ੇੜੀ ਬੰਦੇ ਸੀ ਤੇ ਜਿਹੜੇ ਇਹ ਸੀ, ਇਹ ਵਿਚਾਰੇ ਮਿਹਨਤੀ ਬੰਦੇ ਸੀਗੇ ਤੇ ਇਹਨਾਂ ਨੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਖਾਂਦੇ ਸੀ। ਸਾਧ ਸੰਗਤ ਜੀ, ਨਾਮ ਦਾ ਸਿਮਰਨ ਵੀ ਕਰਦੇ ਸਨ। ਸੋ ਸਾਧ ਸੰਗਤ ਜੀ, ਉਹਨਾਂ ਨੇ ਜਦੋਂ ਸ਼ਾਮ ਨੂੰ ਉਸ ਭਾਈ ਸਾਹਿਬ ਨੇ ਉਹਨਾਂ ਨਾਲ ਕਦੇ ਲੋੜ ਪੈਣੀ ਤਾਂ ਕੰਮ ਕਰਾਉਣ ਜਾਣਾ, ਫਿਰ ਉਹਨਾਂ ਦੇ ਸ਼ਾਮ ਨੂੰ ਕਿਤੇ ਘਰੇ ਵੀ ਚਲੇ ਜਾਣਾ, ਉਹਨਾਂ ਦੇ ਨਾਲ ਕੋਲ ਬੈਠ ਜਾਣਾ, ਉਹਨਾਂ ਦੀ ਸੰਗਤ ਕਰ ਲੈਣੀ, ਤਾਂ ਉਹਨਾਂ ਨੇ ਹੌਲੀ ਹੌਲੀ ਉਸ ਨੂੰ ਵੀ ਸ਼ਰਾਬ ਪੀਣ 'ਤੇ ਲਾ ਦਿੱਤਾ। ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਇਸ ਗੱਲ ਦਾ ਬਹੁਤ ਕਲੇਸ਼ ਵੀ ਰਹਿੰਦਾ ਸੀ, ਕਿਉਂਕਿ ਉਹਨਾਂ ਦੇ ਘਰੇ ਪਹਿਲਾਂ ਕੋਈ ਵੀ ਸ਼ਰਾਬ ਨਹੀਂ ਸੀ ਪੀਂਦਾ। ਪਰ ਸਾਧ ਸੰਗਤ ਜੀ, ਜਦੋਂ ਬੰਦਾ ਕਿਸੇ ਚੀਜ਼ ਦਾ ਆਦੀ ਹੋ ਜਾਵੇ, ਖਾਸ ਕਰਕੇ ਨਸ਼ੇ ਦਾ, ਮਾੜੇ ਕੰਮ ਦਾ, ਤਾਂ ਉਸ ਲਈ ਛੱਡਣਾ ਬਹੁਤ ਮੁਸ਼ਕਲ ਹੋ ਜਾਂਦਾ ਏ। ਸਾਧ ਸੰਗਤ ਜੀ, ਉਸ ਭਾਈ ਸਾਹਿਬ ਨੇ ਥੋੜ੍ਹੀ ਪੀਣ ਤੋਂ ਹੌਲੀ ਹੌਲੀ ਉਹ ਜ਼ਿਆਦਾ ਸ਼ਰਾਬ ਪੀਣ ਲੱਗ ਗਏ, ਹੌਲੀ ਹੌਲੀ ਉਹ ਜ਼ਿਆਦਾ ਨਸ਼ਾ ਕਰਨ ਲੱਗ ਗਏ। ਫਿਰ ਉਹਨਾਂ ਨੇ ਦਿਨੇ ਰਾਤ ਪੀਣੀ ਸ਼ੁਰੂ ਕਰ ਦਿੱਤੀ। ਜਦੋਂ ਗੁਰੂ ਵੱਲੋਂ ਮੱਤ ਮਾਰੀ ਜਾਵੇ ਸਾਧ ਸੰਗਤ ਜੀ, ਉਦੋਂ ਬੰਦੇ ਨੂੰ ਸਮਝ ਨਹੀਂ ਆਉਂਦਾ। ਸਾਧ ਸੰਗਤ ਜੀ, ਉਹਨਾਂ ਦਾ ਘਰ ਪਰਿਵਾਰ ਬਹੁਤ ਦੁਖੀ ਸੀ ਉਹਨਾਂ ਤੋਂ। ਉਹਨਾਂ ਵਿਚਾਰਿਆਂ ਨੇ ਬਹੁਤ ਪਾਠ ਬੇਨਤੀ ਪਾਠ ਕਰਨਾ, ਅਰਦਾਸ ਬੇਨਤੀ ਕਰਨੀ ਉਸ ਵਾਹਿਗੁਰੂ ਅੱਗੇ ਕਿ ਹੇ ਵਾਹਿਗੁਰੂ, ਤੁਸੀਂ ਇਹਨੂੰ ਸੁਮੱਤ ਬਖਸ਼ੋ, ਜਿਵੇਂ ਪਹਿਲਾਂ ਦੇ ਸੀ ਉਵੇਂ ਹੋ ਜਾਣ, ਤੇਰੇ ਨਾਲ ਜੁੜ ਜਾਣ। ਸਾਡੇ ਘਰੇ ਪਤਾ ਨਹੀਂ ਕੀ ਗੱਲ ਏ, ਸਾਡਾ ਬਹੁਤ ਔਖਾ ਸਮਾਂ ਆ ਗਿਆ ਏ। ਸਾਧ ਸੰਗਤ ਜੀ, ਉਹਨਾਂ ਦੇ ਪਿੰਡ ਵਿੱਚ ਇੱਕ ਅੰਮ੍ਰਿਤਧਾਰੀ ਪਰਿਵਾਰ ਵੀ ਰਹਿੰਦਾ ਸੀ। ਸਾਧ ਸੰਗਤ ਜੀ, ਉਹ ਗੁਰੂ ਨੂੰ ਬਹੁਤ ਮੰਨਦਾ ਸੀ। ਸਾਧ ਸੰਗਤ ਜੀ, ਉਹਨਾਂ ਦੇ ਨਾ ਨੇੜੇ ਇੱਕ ਇਤਿਹਾਸਿਕ ਗੁਰਦੁਆਰਾ ਸੀ ਜਿੱਥੇ ਦੀਵਾਨ ਲੱਗਦੇ ਸਨ। ਸਾਧ ਸੰਗਤ ਜੀ, ਤੇ ਉਹ ਜਿਹੜਾ ਅੰਮ੍ਰਿਤਧਾਰੀ ਪਰਿਵਾਰ ਸੀ ਨਾ, ਉਹ ਆਪਦੀ ਟਰਾਲੀ ਟਰੈਕਟਰ ਲੈ ਕੇ ਉਹਨਾਂ ਦੀਵਾਨਾਂ 'ਤੇ ਸੰਗਤ ਲੈ ਕੇ ਜਾਇਆ ਕਰਦੇ ਸਨ। ਸਾਧ ਸੰਗਤ ਜੀ, ਉਸ ਪਰਿਵਾਰ ਨੇ ਬੇਨਤੀ ਕੀਤੀ ਉਹਨਾਂ ਨੂੰ ਵੀ ਜੇ ਤੁਸੀਂ ਕੋਸ਼ਿਸ਼ ਕਰਕੇ ਵੇਖ ਲਓ ਉਸ ਭਾਈ ਸਾਹਿਬ ਨੂੰ ਜੋ ਜਿਹੜੇ ਨਸ਼ਾ ਕਰਦੇ ਸੀ, ਵੀ ਇਹਨਾਂ ਨੂੰ ਆਪਾਂ ਕਿਸੇ ਤਰੀਕੇ ਦੀਵਾਨ ਵਿੱਚ ਲੈ ਜਾਈਏ, ਗੁਰੂ ਘਰ ਲੈ ਜਾਈਏ, ਖੌਰੇ ਗੁਰੂ ਇਸ 'ਤੇ ਕਿਰਪਾ ਕਰ ਦੇਵੇ। ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਜ਼ਰੂਰ ਆਪਾਂ ਪੂਰੀ ਕੋਸ਼ਿਸ਼ ਕਰਾਂਗੇ, ਆਪਾਂ ਜ਼ਰੂਰ ਉਹਨਾਂ ਨੂੰ ਲੈ ਕੇ ਜਾਵਾਂਗੇ ਗੁਰੂ ਘਰ ਮੱਥਾ ਟਿਕਾਉਣ ਲਈ। ਕਿਉਂਕਿ ਸਾਧ ਸੰਗਤ ਜੀ, ਜੋ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਹੁੰਦਾ ਏ, ਜਿਨ੍ਹਾਂ ਦੇ ਗੁਰੂ ਦੀ ਕਿਰਪਾ ਹੁੰਦੀ ਏ, ਉਹ ਕਦੇ ਕਿਸੇ ਨੂੰ ਮਨ੍ਹਾ ਨਹੀਂ ਕਰਦੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਏ ਕਿ ਜਿੰਨੀ ਵੀ ਜ਼ਿੰਦਗੀ, ਜਿੰਨੇ ਵੀ ਜੀਵਨ ਸੰਵਰ ਸਕਣ, ਉਹਨਾਂ ਨੂੰ ਸਵਾਰ ਲਈਏ। ਉਹਨਾਂ ਨੇ ਉਹਨਾਂ ਦੀ ਮਦਦ ਕੀਤੀ। ਸਾਧ ਸੰਗਤ ਜੀ, ਪਹਿਲਾਂ ਤਾਂ ਉਹਨਾਂ ਨੇ ਉਹਨਾਂ ਉਸ ਭਾਈ ਸਾਹਿਬ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ ਵੀ ਆਪਾਂ ਦੀਵਾਨ 'ਤੇ ਜਾਂਦੇ ਹਾਂ, ਤੁਸੀਂ ਵੀ ਸਾਡੇ ਨਾਲ ਦੀਵਾਨ 'ਤੇ ਚੱਲਿਓ। ਸਾਧ ਸੰਗਤ ਜੀ, ਉਹਨੇ ਉਹਨਾਂ ਦੀ ਇੱਕ ਨਾ ਸੁਣੀ, ਉਹ ਵਿਚਾਰੇ ਘਰੇ ਚਲੇ ਗਏ, ਪਰ ਉਹਨਾਂ ਨੇ ਕੋਸ਼ਿਸ਼ ਨਾ ਛੱਡੀ।
ਫਿਰ ਸਾਧ ਸੰਗਤ ਜੀ, ਉੱਥੇ ਸੱਤ ਦਿਨ ਦੀਵਾਨ ਲੱਗਦੇ ਸਨ। ਸਾਧ ਸੰਗਤ ਜੀ, ਇੱਕ ਦਿਨ ਉਹ ਟਰਾਲੀ ਟਰੈਕਟਰ ਲੈ ਕੇ ਦੀਵਾਨ ਤੇ ਚੱਲੇ ਸਨ। ਕੋਲੋਂ ਉਹ ਭਾਈ ਸਾਹਿਬ ਲੰਘ ਰਹੇ ਸਨ। ਸਾਧ ਸੰਗਤ ਜੀ, ਉਹਨਾਂ ਨੇ ਕਿਸੇ ਵੀ ਤਰੀਕੇ ਨਾਲ ਮਿੰਨਤ ਤਰਲਾ ਕਰਕੇ, ਉਸ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਕੇ ਉਸ ਨੂੰ ਟਰਾਲੀ ਵਿੱਚ ਬਿਠਾ ਲਿਆ। ਉਸ ਸਮੇਂ ਵੀ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜੇਕਰ ਤੂੰ ਸ਼ਰਾਬ ਪੀਤੀ ਹੈ ਨਾ, ਅਸੀਂ ਫਿਰ ਵੀ ਤੈਨੂੰ ਲੈ ਕੇ ਜਾਵਾਂਗੇ, ਕੋਈ ਗੱਲ ਨਹੀਂ, ਤੂੰ ਟਰਾਲੀ ਵਿੱਚ ਬੈਠਾ ਰਹੀਂ, ਆਪਾਂ ਟਰਾਲੀ ਵਿੱਚੋਂ ਹੀ ਤੈਨੂੰ ਵਾਪਸ ਲੈ ਆਵਾਂਗੇ। ਸੋ ਸਾਧ ਸੰਗਤ ਜੀ, ਉਹ ਭਾਈ ਸਾਹਿਬ ਉਹਨਾਂ ਦੀ ਕਹੀ ਗੱਲ ਤੇ ਗੁਰੂ ਦੀ ਕਿਰਪਾ ਨਾਲ ਮੰਨ ਗਏ ਤੇ ਉਹਨਾਂ ਨਾਲ ਚਲੇ ਗਏ ਦੀਵਾਨ ਤੇ। ਸਾਧ ਸੰਗਤ ਜੀ, ਜਿਹੜਾ ਉਹ ਅੰਮ੍ਰਿਤਧਾਰੀ ਪਰਿਵਾਰ ਸੀ ਨਾ, ਉਹਨਾਂ ਦੇ ਪਰਿਵਾਰ ਦੇ ਮੈਂਬਰ ਸੀ ਜਿਹੜੇ, ਉਹਨਾਂ ਨੇ ਜੋੜਾ ਘਰ ਵਿੱਚ ਸੇਵਾ ਕਰਨੀ ਸੀ। ਸਾਧ ਸੰਗਤ ਜੀ, ਉਹਨਾਂ ਨੇ ਕਿਸੇ ਤਰੀਕੇ ਉਸ ਭਾਈ ਸਾਹਿਬ ਨੂੰ ਨਾਲ ਲੈ ਕੇ ਜੋੜਾ ਘਰ ਚਲੇ ਗਏ ਵੀ ਚੱਲ ਤੂੰ ਐਵੇਂ ਕਰ, ਗੁਰੂ ਘਰ ਦੇ ਬਾਹਰ-ਬਾਹਰ ਜੋੜੇ ਘਰ ਵਿੱਚ ਬੈਠਾ ਰਹੀਂ, ਅਸੀਂ ਸੇਵਾ ਕਰ ਲਵਾਂਗੇ ਤੇ ਤੂੰ ਇੱਥੇ ਬੈਠਾ ਰਵੀਂ ਸਾਡੇ ਕੋਲ। ਸਾਧ ਸੰਗਤ ਜੀ, ਉਹ ਉਹਨਾਂ ਦੀ ਮੰਨ ਕੇ ਉਹਨਾਂ ਦੇ ਨਾਲ ਤੁਰ ਪਿਆ, ਉੱਥੇ ਚਲਾ ਗਿਆ। ਸਾਧ ਸੰਗਤ ਜੀ, ਜਦੋਂ ਉਹ ਘੰਟਾ ਦੋ ਉਹਨਾਂ ਨੇ ਸੇਵਾ ਕੀਤੀ, ਦੋ ਤਿੰਨ ਘੰਟਿਆਂ ਬਾਅਦ ਉਸ ਦਾ ਸਾਰਾ ਨਸ਼ਾ ਉਤਰ ਗਿਆ। ਫਿਰ ਉਸ ਭਾਈ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਮੈਨੂੰ ਤਾਂ ਹੁਣ ਭੁੱਖ ਲੱਗੀ ਹੋਈ ਏ, ਪਰ ਨਾ ਤਾਂ ਮੈਂ ਇਸ਼ਨਾਨ ਕੀਤਾ ਏ ਤੇ ਮੈਂ ਉੱਤੋਂ ਸ਼ਰਾਬ ਪੀਤੀ ਹੋਈ ਸੀ, ਮੈਂ ਲੰਗਰ ਹਾਲ ਵਿੱਚ ਨਹੀਂ ਜਾ ਸਕਦਾ ਤੇ ਨਾ ਹੀ ਮੱਥਾ ਟੇਕ ਸਕਦਾ ਹਾਂ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਅਸੀਂ ਤੈਨੂੰ ਲੰਗਰ ਪ੍ਰਸ਼ਾਦਾ ਵੀ ਇੱਥੇ ਲਿਆ ਦਿੰਦੇ ਹਾਂ। ਸਾਧ ਸੰਗਤ ਜੀ, ਉਸ ਗੁਰਸਿੱਖ ਪਰਿਵਾਰ ਦੇ ਮੈਂਬਰਾਂ ਨੇ ਉਸ ਨੂੰ ਜੋੜਾ ਘਰ ਵਿੱਚ ਹੀ ਲੰਗਰ ਲਿਆ ਕੇ ਬਾਹਰਲੇ ਪਾਸੇ ਛਕਾ ਦਿੱਤਾ। ਸਾਧ ਸੰਗਤ ਜੀ, ਉਹ ਭਾਈ ਸਾਹਿਬ ਲੰਗਰ ਛਕ ਕੇ ਉੱਥੇ ਬੈਠ ਗਏ। ਨਾਲ ਹੀ ਦੀਵਾਨ ਲੱਗੇ ਹੋਏ ਸਨ। ਸਾਨੂੰ ਪਤਾ ਹੈ ਸਾਰਿਆਂ ਨੂੰ, ਜਦੋਂ ਗੁਰੂ ਘਰ ਵਿੱਚ ਦੀਵਾਨ ਸਜਦੇ ਹਨ ਤਾਂ ਸਪੀਕਰਾਂ ਦੀ ਆਵਾਜ਼ ਦੂਰ ਦੂਰ ਤੱਕ ਜਾਂਦੀ ਏ। ਸੋ ਸਾਧ ਸੰਗਤ ਜੀ, ਉਹ ਭਾਈ ਸਾਹਿਬ ਬਾਹਰ ਬੈਠ ਗਏ ਇਕੱਲੇ ਤੇ ਉੱਥੇ ਬੈਠ ਕੇ ਜਿਹੜੇ ਦੀਵਾਨ ਲੱਗੇ ਹੋਏ ਸਨ ਉਹਨਾਂ ਨੂੰ ਸੁਣਨ ਲੱਗ ਗਏ। ਸਾਧ ਸੰਗਤ ਜੀ, ਉਸ ਗੁਰੂ ਦੀ ਐਸੀ ਕਿਰਪਾ ਹੋਈ ਕਿ ਉਹਨਾਂ ਦੇ ਕੰਨੀਂ ਗੁਰੂ ਦੀ ਬਾਣੀ ਦੀ ਇਹੋ ਜਿਹੀ ਆਵਾਜ਼ ਪਈ ਕਿ ਉਹਨਾਂ ਦਾ ਸਾਰਾ ਮਨ ਹੀ ਨਸ਼ੇ ਤੋਂ ਚੱਕਿਆ ਗਿਆ। ਸਾਧ ਸੰਗਤ ਜੀ, ਉਹ ਪੂਰਾ ਗੁਰੂ ਵਾਲੇ ਬਣ ਗਏ। ਸਾਧ ਸੰਗਤ ਜੀ, ਕੀ ਹੋਇਆ ਕਿ ਜਦੋਂ ਉਹਨਾਂ ਨੂੰ ਇੰਨਾ ਗੁਰੂ ਦੀ ਬਾਣੀ ਦਾ ਰਸ ਆਇਆ ਕਿ ਉਹ ਸ਼ਾਮ ਤੱਕ ਬੈਠੇ ਉੱਥੇ, ਜਦੋਂ ਤੱਕ ਟਰਾਲੀ ਵਾਪਸ ਨਾ ਆਈ, ਉੱਥੇ ਦੀਵਾਨ ਸੁਣਦੇ ਰਹੇ। ਸਾਧ ਸੰਗਤ ਜੀ, ਜਦੋਂ ਅੰਮ੍ਰਿਤਧਾਰੀ ਪਰਿਵਾਰ ਸਿੰਘ ਨੇ ਕਿਹਾ ਵੀ ਚਲੋ ਹੁਣ ਆਪਾਂ ਵਾਪਸ ਜਾਣਾ ਹੈ, ਤਾਂ ਉਹ ਉਹਨਾਂ ਨਾਲ ਤੁਰ ਪਏ। ਰਸਤੇ ਵਿੱਚ ਆ ਕੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੈਂ ਕੱਲ੍ਹ ਨੂੰ ਵੀ ਆਵਾਂਗਾ ਤੁਹਾਡੇ ਨਾਲ ਇੱਥੇ ਦੀਵਾਨ ਸੁਣਨ। ਸਾਧ ਸੰਗਤ ਜੀ, ਉਹ ਪਰਿਵਾਰ ਬਹੁਤ ਖੁਸ਼ ਹੋਇਆ, ਉਹਨਾਂ ਨੂੰ ਬੜੀ ਖੁਸ਼ੀ ਹੋਈ ਵੀ ਅਸੀਂ ਕੁਛ ਚੰਗਾ ਕੰਮ ਕਰ ਰਹੇ ਹਾਂ। ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਜ਼ਰੂਰ ਅਸੀਂ ਤੈਨੂੰ ਘਰੋਂ ਆਵਾਜ਼ ਮਾਰ ਕੇ ਲੈ ਕੇ ਆਵਾਂਗੇ। ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਹੋਇਆ। ਦੂਜੇ ਦਿਨ ਉਸ ਭਾਈ ਸਾਹਿਬ ਨੇ ਖੁਦ ਇਸ਼ਨਾਨ ਕੀਤਾ, ਤਿਆਰ ਹੋਏ, ਕੱਪੜੇ ਪਾਏ ਤੇ ਉਹਨਾਂ ਦੇ ਨਾਲ ਦੀਵਾਨ ਤੇ ਫਿਰ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਗੁਰੂ ਘਰ ਮੱਥਾ ਵੀ ਟੇਕਿਆ, ਲੰਗਰ ਵੀ ਛਕਿਆ ਤੇ ਜੋੜਾ ਘਰ ਵਿੱਚ ਉਹਨਾਂ ਦੇ ਨਾਲ ਸੇਵਾ ਵੀ ਕਰਵਾਈ। ਸੋ ਸਾਧ ਸੰਗਤ ਜੀ, ਫਿਰ ਕੀ ਹੋਇਆ ਕਿ ਉਸ ਦਿਨ ਉਹਨਾਂ ਨੇ ਸੇਵਾ ਕੀਤੀ, ਘਰੇ ਚਲੇ ਗਏ। ਉਸ ਦਿਨ ਵਾਹਿਗੁਰੂ ਦੀ ਉਹਨਾਂ ਤੇ ਇੰਨੀ ਕਿਰਪਾ ਹੋਈ ਕਿ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਹੁਣ ਮੈਂ ਤਾਂ ਅੰਮ੍ਰਿਤ ਹੀ ਛਕਣਾ ਹੈ, ਮੈਂ ਆਪ ਤੁਹਾਡੇ ਵਰਗਾ ਸਿੰਘ ਸਜਣਾ ਹੈ। ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਵੀ ਇੱਕ ਵਾਰ ਮਨ ਬਣਾ ਲਾ, ਫਿਰ ਕਿਤੇ ਐਵੇਂ ਨਾ ਹੋਵੇ ਆਪਾਂ ਕੋਈ ਗੁਨਾਹ ਕਰ ਬਹੀਏ। ਸਾਧ ਸੰਗਤ ਜੀ, ਉਹ ਭਾਈ ਸਾਹਿਬ ਕਹਿੰਦੇ ਬਸ ਮਨ ਤਾਂ ਬਣ ਗਿਆ ਏ, ਤੁਸੀਂ ਮੈਨੂੰ ਬਸ ਗੁਰੂ ਤੇ ਗੁਰੂ ਘਰ ਲਿਜਾ ਕੇ ਅੰਮ੍ਰਿਤ ਛਕਾ ਦਿਓ। ਸਾਧ ਸੰਗਤ ਜੀ, ਉਸ ਪਰਿਵਾਰ ਨੂੰ ਬੜੀ ਖੁਸ਼ੀ ਹੋਈ, ਉਹਨਾਂ ਨੇ ਨਾਲ ਲਿਜਾ ਕੇ ਉਸ ਨੂੰ ਗੁਰੂ ਦਾ ਸਿੰਘ ਸਜਾ ਦਿੱਤਾ। ਸਾਧ ਸੰਗਤ ਜੀ, ਉਸ ਭਾਈ ਸਾਹਿਬ ਨੂੰ ਅੱਜ ਪੰਦਰਾਂ ਸਤਾਰਾਂ ਸਾਲ ਹੋ ਗਏ ਨੇ, ਪੂਰਾ ਪਰਿਵਾਰ ਗੁਰਸਿੱਖ ਤੇ ਅੰਮ੍ਰਿਤਧਾਰੀ ਏ। ਸਾਧ ਸੰਗਤ ਜੀ, ਇਸ ਸਮੇਂ ਉਹ ਇੰਗਲੈਂਡ ਦੇ ਸਿਟੀਜ਼ਨ ਹਨ ਤੇ ਇੱਥੇ ਉਹਨਾਂ ਦੀਆਂ ਦੋ ਕੋਠੀਆਂ ਪਈਆਂ ਹੋਈਆਂ ਹਨ। ਸਾਧ ਸੰਗਤ ਜੀ, ਨਾਲ ਦੋ ਗੱਡੀਆਂ ਵੀ ਖੜ੍ਹੀਆਂ ਹੋਈਆਂ ਹਨ। ਸਾਧ ਸੰਗਤ ਜੀ, ਸੋਚੋ ਕਿ ਜੇਕਰ ਉਹ ਉਸ ਸਮੇਂ ਗੁਰੂ ਘਰ ਨਾ ਜਾਂਦੇ, ਗੁਰੂ ਦਾ ਦੀਵਾਨ ਸੁਣਨ ਨਾ ਜਾਂਦੇ, ਜੇ ਉਹ ਨਸ਼ੇੜੀ ਰਹਿ ਜਾਂਦੇ ਤੇ ਉਹਨਾਂ ਦੇ ਘਰ ਦਾ ਕੀ ਬਣਦਾ। ਸਾਧ ਸੰਗਤ ਜੀ, ਘਰ ਦਾ ਮੂੰਹ ਦੂਜੇ ਪਾਸੇ ਲੱਗ ਜਾਂਦਾ, ਜਿਹੜਾ ਕੋਈ ਤਿਲ ਫੁੱਲ ਕੋਲ ਹੈਗਾ ਸੀ ਉਹ ਵੀ ਨਸ਼ੇ ਪੱਤੇ ਵਿੱਚ ਖਤਮ ਹੋ ਜਾਂਦਾ ਤੇ ਬੱਚੇ ਦਰ ਦਰ ਦੀਆਂ ਠੋਕਰਾਂ ਖਾਂਦੇ। ਸਾਧ ਸੰਗਤ ਜੀ, ਇਸ ਉਹ ਗੁਰੂ ਦੇ ਦਰ ਲੱਗੇ ਤੇ ਚੰਗੀ ਸਮੱਤ ਆਈ, ਗੁਰੂ ਦਾ ਨਾਮ ਜਪਿਆ, ਬੱਚਿਆਂ ਨੇ ਜਪਿਆ, ਉਹਨਾਂ ਦੀ ਕਿਰਪਾ ਸਦਕਾ ਬੱਚੇ ਵੈਲ ਐਜੂਕੇਟਡ ਹੋ ਗਏ, ਹੌਲੀ ਹੌਲੀ ਉਹ ਬਾਹਰ ਸੈਟਲ ਹੋ ਗਏ। ਗੁਰੂ ਦੀ ਕਿਰਪਾ ਨਾਲ ਬਰਕਤਾਂ ਪੈਂਦੀਆਂ ਗਈਆਂ ਤੇ ਇਸ ਟਾਈਮ ਉਹ ਬਹੁਤ ਵੱਡੇ ਕਾਰੋਬਾਰ ਦੇ ਮਾਲਕ ਬਣ ਗਏ। ਸਾਧ ਸੰਗਤ ਜੀ, ਇਸ ਤਰ੍ਹਾਂ ਜੇਕਰ ਆਪਾਂ ਗੁਰੂ ਦੀ ਬਾਣੀ ਨਾਲ ਜੁੜੀਏ ਤਾਂ ਆਪਣੇ ਸਾਰੇ ਮਸਲੇ ਹੱਲ ਹੁੰਦੇ ਹਨ। ਸਾਧ ਸੰਗਤ ਜੀ, ਉਸ ਪਰਿਵਾਰ ਨੇ ਵੀ ਗੁਰੂ ਦਾ ਲੜ ਨਹੀਂ ਸੀ ਛੱਡਿਆ। ਸਾਧ ਸੰਗਤ ਜੀ, ਉਹਨਾਂ ਨੇ ਗੁਰੂ ਦਾ ਲੜ ਫੜ ਛੱਡਿਆ ਸੀ ਕਿ ਅਸੀਂ ਗੁਰੂ ਦੇ ਦਰ ਤੋਂ ਹੀ ਇਹਦੀ ਸ਼ਰਾਬ ਛੁਡਵਾਉਣੀ ਏ, ਉਹ ਗੁਰੂ ਹੀ ਛੁਡਵਾਏਗਾ। ਜਿਵੇਂ ਸਾਡੇ ਘਰ ਵਿੱਚ ਪਹਿਲਾਂ ਬਰਕਤਾਂ ਸਨ, ਸਾਡੇ ਘਰ ਵਿੱਚ ਪਹਿਲਾਂ ਗੁਰਬਾਣੀ ਦਾ ਜਾਪ ਸੀ, ਉਸੇ ਤਰ੍ਹਾਂ ਉਹ ਵਾਹਿਗੁਰੂ ਆਪ ਕਰੇਗਾ। ਸੋ ਸਾਧ ਸੰਗਤ ਜੀ, ਉਹਨਾਂ ਦੀ ਸੱਚੇ ਦਿਲੋਂ ਕੀਤੀ ਹੋਈ ਅਰਦਾਸ ਉਸ ਗੁਰੂ ਨੇ ਸੁਣੀ ਤੇ ਉਸ ਭਾਈ ਸਾਹਿਬ ਨੂੰ ਭਟਕੇ ਹੋਏ ਰਸਤੇ ਤੋਂ ਬੁਲਾ ਕੇ ਸਿੱਧੇ ਰਸਤੇ ਲਾ ਕੇ ਤੇ ਗੁਰੂ ਦਾ ਸਿੰਘ ਸਜਾਇਆ। ਸਾਧ ਸੰਗਤ ਜੀ, ਹੁਣ ਉਹ ਸਾਰਾ ਪਰਿਵਾਰ ਅੰਮ੍ਰਿਤਧਾਰੀ ਇੰਗਲੈਂਡ ਦੇ ਵਸਨੀਕ ਹਨ ਤੇ ਜਦੋਂ ਜੀਅ ਕਰਦਾ ਏ ਉਹ ਇੱਥੇ ਆਉਂਦੇ ਨੇ ਤੇ ਜਦੋਂ ਜੀਅ ਕਰਦਾ ਏ ਉਹ ਆਪਦੇ ਬੱਚਿਆਂ ਕੋਲ ਚਲੇ ਜਾਂਦੇ ਹਨ। ਆਪ ਵੀ ਸੁੱਖ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ ਤੇ ਬੱਚੇ ਵੀ ਸੁੱਖ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ। ਸਾਧ ਸੰਗਤ ਜੀ, ਗੁਰਬਾਣੀ ਨਾਲ ਜੁੜੋ, ਉਸ ਗੁਰੂ ਤੋਂ ਆਪਾਂ ਨੂੰ ਸਭ ਕੁਛ ਮਿਲਣਾ ਏ, ਉਸ ਗੁਰੂ ਤੋਂ ਬਿਨਾਂ ਹੋਰ ਕੋਈ ਨਹੀਂ ਦੇਣ ਵਾਲਾ। ਜਿੰਨਾ ਵੀ ਕੋਈ ਦੁੱਖ ਹੋਵੇ, ਕਿਸੇ ਵੀ ਸਮੇਂ ਕੋਈ ਕਸ਼ਟ ਹੋਵੇ, ਆਪਾਂ ਕਿਸੇ ਵੀ ਕਸ਼ਮਕਸ਼ ਵਿੱਚ ਫਸ ਜਾਈਏ, ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰੂ ਦਾ ਆਸਰਾ ਉਹ ਤੱਕ ਲਿਆ ਕਰੋ, ਉਹ ਆਪ ਤੁਹਾਡੇ ਅੰਗ ਸੰਗ ਸਹਾਈ ਹੋਣਗੇ।
ਸਾਧ ਸੰਗਤ ਜੀ, ਸੋ ਇੰਨੀਆਂ ਕੁ ਬੇਨਤੀਆਂ ਸਨ, ਪ੍ਰਵਾਨ ਕਰਨੀਆਂ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।